ਗੁਆਂਢੀ ਮੁਲਕ ਕੈਨੇਡਾ ਤੋਂ ਲੈ ਕੇ। ਜੀ ਸੱਤ ਦਾ ਆਪਾਂ ਨੂੰ ਪਤਾ ਹੀ ਆ ਵੀ ਉੱਥੇ ਰੌਲਾ ਇਸ ਟਾਈਮ ਚੱਲ ਰਿਹਾ। ਮਾਰਕ ਕਾਰਨੀ ਹੁਣਾਂ ਦੇ ਦੁਆਰਾ ਮੋਦੀ ਨੂੰ ਅ, ਮ, ਜਿਹੜਾ ਸੱਦਾ ਦਿੱਤੇ ਜਾਣ ਤੋਂ ਬਾਅਦ, ਖਾਸ ਕਰਕੇ ਉਦੋਂ ਜਦੋਂ ਕੈਨੇਡੀਅਨ ਸਿਟੀਜ਼ਨ ਨੂੰ ਕੈਨੇਡੀਅਨ ਧਰਤੀ ਦੇ ਉੱਤੇ ਅ, ਇੰਡੀਅਨ ਏਜੰਟਸ ਦੇ ਦੁਆਰਾ ਮਾਰਿਆ ਗਿਆ, ਉਹਨਾਂ ਦੇ ਹੱਥ ਠੋਕਿਆਂ ਦੇ ਦੁਆਰਾ ਮਾਰਿਆ ਗਿਆ, ਤਾਂ ਉਸ ਟਾਈਮ ਦੇ ਉੱਤੇ ਜਸਟਿਨ ਟਰੂਡੋ ਨੇ ਵਧੀਆ ਸਟੈਂਡ ਜਿਹੜਾ ਉਹ ਲਿਆ, ਅ, ਜਿਹੜੇ ਕੈਨੇਡੀਅਨਸ ਦੇ ਲਈ ਵੀ ਤੇ ਜਿਹੜੇ ਅ, ਸਿੱਖ ਕੈਨੇਡੀਅਨਸ ਆ ਉਹਨਾਂ ਦੇ ਲਈ ਵੀ। ਅ, ਪਰ ਉਸ ਤੋਂ ਬਾਅਦ ਦੇ ਵਿੱਚ ਨਵੇਂ ਬਣੇ ਜਿਹੜੇ ਪ੍ਰਧਾਨ ਮੰਤਰੀ ਆ, ਉਹਨਾਂ ਦੇ ਦੁਆਰਾ ਮੋਦੀ ਨੂੰ ਸੱਦਾ ਦੇਣ ਤੋਂ ਬਾਅਦ ਦੇ ਵਿੱਚ ਬਹੁਤ ਸਾਰੇ ਜਿਹੜੇ ਕੈਨੇਡੀਅਨਸ ਆ, ਜਿਨ੍ਹਾਂ ਵਿੱਚ ਸਿੱਖ ਕੈਨੇਡੀਅਨ ਤਾਂ ਉੱਥੋਂ ਦੀਆਂ ਸਿੱਖ ਆਰਗੇਨਾਈਜੇਸ਼ਨ ਆ, ਉਹਨਾਂ ਨੇ ਇਸ ਚੀਜ਼ ਦੇ ਇਤਰਾਜ਼ ਜਤਾਇਆ। ਉਹਨਾਂ ਦੀ ਆਪਣੀ ਪਾਰਟੀ ਦੇ ਜਿਹੜੇ ਲੀਡਰਸ ਆ, ਐਮਪੀਜ਼ ਆ, ਉਹਨਾਂ ਨੇ ਵੀ ਇਸ ਚੀਜ਼ ਦੀ ਨਿਖੇਧੀ ਕੀਤੀ ਵੀ ਮੋਦੀ ਨੂੰ ਨਹੀਂ ਸੀ ਸੱਦਣਾ ਚਾਹੀਦਾ। ਅੱਜ Global News ਵਾਲੇ ਇੱਕ ਹੋਰ ਇਨਵੈਸਟੀਗੇਟਿਵ ਰਿਪੋਰਟ ਉਹਨਾਂ ਨੇ ਪੇਸ਼ ਕੀਤੀ ਆ, ਜਿਸ ਵਿੱਚ ਐਨਡੀਪੀ ਦੇ ਲੀਡਰ ਰਹੇ Jagmeet Singh, ਹੁਣ ਉਹਨਾਂ ਨੇ ਉਹ ਆਪਣੇ ਉਸ ਅਹੁਦੇ ਤੋਂ ਅ, ਜਿਹੜੀ ਹਾਰ ਤੋਂ ਬਾਅਦ ਚ ਅਸਤੀਫਾ ਜਿਹੜਾ ਉਹ ਦੇ ਦਿੱਤਾ ਸੀ। ਅ, ਉਹਨਾਂ ਨੇ ਕਿਹਾ ਵੀ ਐਨਡੀਪੀ ਦੇ ਜਿਹੜੇ ਲੀਡਰ Jagmeet Singh ਆ, ਉਹਨਾਂ ਦੇ ਪਿੱਛੇ ਜਿਹੜੇ ਭਾਰਤੀ ਸਰਕਾਰ ਦੇ ਜਿਹੜੇ ਏਜੰਟ ਆ, ਉਹ ਬਹੁਤ ਹੀ ਕਲੋਜ਼ ਸਰਵੇਲੈਂਸ ਕਰਦੇ ਆ ਰਹੇ ਸੀ, ਉਹਨਾਂ ਦੇ ਮਗਰ ਜਿਹੜੇ ਉਹ ਲੱਗੇ ਹੋਏ ਸੀ, ਜਿਸ ਕਰਕੇ ਉੱਥੇ ਦੀ R C M P, Royal Canadian Mounted Police ਆ, ਉਹਨਾਂ ਨੂੰ ਐਨਡੀਪੀ ਦੇ ਲੀਡਰ Jagmeet Singh ਨੂੰ ਘੱਟੋ ਘੱਟ ਡੇਢ ਸਾਲ ਲਈ, ਅਠਾਰਾਂ ਮਹੀਨਿਆਂ ਲਈ ਪੁਲਿਸ ਪ੍ਰੋਟੈਕਸ਼ਨ ਦੇ ਵਿੱਚ ਪਾਉਣਾ ਪਿਆ ਹੈਗਾ ਆ। ਇਹ ਏਜੰਟ ਜਿਸ ਦੇ ਬਾਰੇ ਕਥਿਤ ਤੌਰ ਤੇ ਇਹ ਮੰਨਿਆ ਜਾ ਰਿਹਾ ਵੀ ਉਹਦੀਆਂ ਜਿਹੜੀਆਂ ਐਕਟੀਵਿਟੀਜ਼ ਆ, ਉਹ ਭਾਰਤ ਦੇ ਸਰਕਾਰ ਦੇ ਦੁਆਰਾ ਡਾਇਰੈਕਟ ਜਿਹੜੀਆਂ ਉਹ ਕੀਤੀਆਂ ਜਾ ਰਹੀਆਂ ਸੀ। ਕਹਿੰਦੇ ਵੀ ਉਸ ਨੂੰ Jagmeet Singh ਦੇ ਡੇਲੀ ਰੂਟੀਨਸ, ਉਸ ਦੇ ਪਰਿਵਾਰ ਦੇ ਬਾਰੇ, ਉਹਦੇ ਟਰੈਵਲ ਦੇ ਬਾਰੇ ਕਾਫੀ ਜ਼ਿਆਦਾ ਨਜ਼ਦੀਕੀ ਤੇ ਗੂੜ੍ਹੀ ਜਿਹੜੀ ਉਹ ਜਾਣਕਾਰੀ ਸੀਗੀ। ਅ, ਜਿਹੜੇ ਲੋਕ ਇਸ ਖਬਰ ਦੇ ਨਾਲ ਜੁੜੇ ਹੋਏ ਆ, ਉਹਨਾਂ ਨੇ Global News ਨੂੰ ਇਹ ਜਿਹੜੀ ਉਹ ਦੱਸੀ ਆ, ਇਨਵੈਸਟੀਗੇਸ਼ਨ ਜਿਹੜੀ ਉਹ ਕਰ ਰਹੇ ਆ। ਉਹਨਾਂ ਨੇ ਇਹ ਵੀ ਜਿਹੜਾ ਉਹ ਦੱਸਿਆ, ਡਿਸਕ੍ਰਾਈਬ ਕੀਤਾ ਸੋਰਸਿਸ ਦੇ ਦੁਆਰਾ ਵੀ ਇਹ ਜਿਹੜਾ ਬੰਦਾ ਆ ਲਾਰੈਂਸ ਬਿਸ਼ਨੋਈ ਗੈਂਗ ਦੇ ਨਾਲ ਐਸੋਸੀਏਟਿਡ ਹੋ ਸਕਦਾ ਆ, ਅ, ਜਿਹੜਾ ਕਿ ਭਾਰਤ ਸਰਕਾਰ ਅ, ਦੇ ਦੁਆਰਾ ਵਰਤਿਆ ਜਾ ਰਿਹਾ ਆ ਕੈਨੇਡਾ ਦੇ ਵਿੱਚ ਹਿੰਸਾ ਫੈਲਾਉਣ ਦੇ ਲਈ। ਆਪਾਂ ਰੀਸੈਂਟਲੀ ਦੇਖਿਆ ਹੁਣੇ-ਹੁਣੇ ਉਹ ਉੱਥੇ ਕਿੰਨੀਆਂ ਗੋਲੀਆਂ ਜਿਹੜੀਆਂ ਹਰਜੋਤ ਸਿੰਘ ਜੀ ਅ, ਚੱਲ ਰਹੀਆਂ ਹੈਗੀਆਂ ਆ। ਅ, ਵੱਖ-ਵੱਖ ਅ, ਜਿਹੜੇ ਬੈਂਕਟ ਹਾਲ, ਉਹਨਾਂ ਦੇ ਓਨਰਸ ਦੇ ਉੱਤੇ ਵੀ ਜਿਹੜੀਆਂ ਉਹ ਚੱਲੀਆਂ। ਰੀਸੈਂਟਲੀ ਇੱਕ ਮੌਤ ਵੀ ਹੁਣੇ ਕੱਲ੍ਹ ਦੀ ਜਿਹੜੀ ਉਹ ਉਸ ਦੇ ਵਿੱਚ ਹੋਈ ਆ। ਅ, ਉਹ ਅ, ਚਲੋ ਇਹ ਆਪਸ ਦੇ ਵਿੱਚ ਗੱਲਾਂ ਜੁੜੀਆਂ ਨਹੀਂ, ਪਰ ਇੰਨਾ ਇਹ ਪਤਾ ਹੈ ਵੀ ਇੰਡੀਅਨ ਜਿਹੜੇ ਗੈਂਗਸਟਰਸ ਆ, ਉੱਥੇ ਇਸ ਤਰੀਕੇ ਦੇ ਨਾਲ ਐਕਟਿਵ ਨੇ। ਪੁਲਿਸ ਨੇ Jagmeet Singh ਹੁਣਾਂ ਨੂੰ ਨੋਟੀਫਾਈ ਕੀਤਾ ਸੀਗਾ, ਜਾਣਕਾਰੀ ਦਿੱਤੀ ਸੀ ਵੀ ਭਾਈ ਤੁਹਾਡੀ ਜਾਨ ਨੂੰ ਖਤਰਾ ਆ ਦੋ ਹਜ਼ਾਰ ਤੇਈ ਦੇ ਅਖੀਰ ਦੇ ਵਿੱਚ, ਤੇ ਉਸ ਤੋਂ ਬਾਅਦ ਚ ਉਹਨਾਂ ਦੇ ਇਰਦ ਗਿਰਦ ਟਾਈਟ ਸਿਕਿਉਰਿਟੀ ਜਿਹੜੀ ਉਹ ਲਗਾਈ ਗਈ ਤੇ ਉਹਨਾਂ ਦੇ ਘਰਾਂ ਦੇ ਇਰਦ ਗਿਰਦ ਵੀ।
ਕਹਿੰਦੇ ਵੀ ਦੋ ਹਜ਼ਾਰ ਪੱਚੀ ਦੀਆਂ ਫੈਡਰਲ ਇਲੈਕਸ਼ਨਸ ਦੇ ਦਰਮਿਆਨ ਹੀ ਜਗਮੀਤ ਸਿੰਘ ਨੇ ਇਹ ਜਿਹੜੀ ਜਾਣਕਾਰੀ ਦਿੱਤੀ ਸੀਗੀ ਵੀ ਉਹ ਤੇ ਉਹਦਾ ਪਰਿਵਾਰ ਪੁਲਿਸ ਪ੍ਰੋਟੈਕਸ਼ਨ ਦੇ ਅੰਡਰ ਰਹਿ ਰਿਹਾ ਸੀਗਾ। ਇਨਵੈਸਟੀਗੇਸ਼ਨ ਦੀ ਜਿਹੜੀ ਡੀਟੇਲਸ ਆ, ਅਜੇ ਤੱਕ ਜਨਤਕ ਨਹੀਂ ਕੀਤੀ ਗਈ ਹੈਗੀ। ਆ ਜਿਹੜੇ ਜਗਮੀਤ ਸਿੰਘ ਹੁਣਾਂ ਨੇ ਵੀ ਇਸ ਇਸ ਤੋਂ ਇਲਾਵਾ ਹੋਰ ਜ਼ਿਆਦਾ ਜਾਣਕਾਰੀ ਨਹੀਂ ਸੀ ਦਿੱਤੀ, ਪਰ ਅੱਜ Global News ਨੇ ਹਰਜੋਤ ਸਿੰਘ ਜੀ ਇਹ ਜਿਹੜੇ ਖੁਲਾਸੇ ਆ ਉਹ ਇਸ ਬਾਬਤ ਜਿਹੜੇ ਉਹ ਕੀਤੇ ਆ ਵੀ ਕਹਿੰਦੇ ਕਿਸ ਤਰੀਕੇ ਦੇ ਨਾਲ ਭਾਰਤੀ ਜਿਹੜੇ ਏਜੰਟ ਆ ਉਹ ਜਗਮੀਤ ਸਿੰਘ ਦੇ ਪਿੱਛੇ ਲੱਗੇ ਸੀਗੇ। ਅਠਾਰਾਂ ਮਹੀਨੇ ਤੋਂ ਉਹਨਾਂ ਨੂੰ ਪੁਲਿਸ ਪ੍ਰੋਟੈਕਸ਼ਨ 'ਚ ਰਹਿਣਾ ਪੈ ਰਿਹਾ ਸੀਗਾ। ਲਾਰੈਂਸ ਬਿਸ਼ਨੋਈ ਗੈਂਗ ਦੇ ਨਾਲ ਉਸ ਦੀ ਨੇੜਤਾ ਉਸ ਬੰਦੇ ਦੀ ਜਿਹੜੀ ਉਹ ਮੰਨੀ ਜਾ ਰਹੀ ਆ, ਤੇ ਇਸ ਤੋਂ ਇਲਾਵਾ ਉਹਨੂੰ ਜਗਮੀਤ ਸਿੰਘ ਦੇ ਸਾਰੇ ਟੱਬਰ ਦੇ ਬਾਰੇ, ਉਹਦੇ ਟਰੈਵਲ ਪਲਾਨਸ, ਉਹਦੇ ਪਰਿਵਾਰ ਦੇ ਬਾਰੇ ਸਾਰੀਆਂ ਜਿਹੜੀਆਂ ਜਾਣਕਾਰੀਆਂ ਰਹਿੰਦੀਆਂ ਸੀਗੀਆਂ। ਸੋ ਫੋਰਨ ਇੰਟਰਫੇਰੈਂਸ ਭਾਰਤ ਦੀ ਜਿਹੜੀ ਆ ਉਹ ਅਜੇ ਵੀ ਆਪਣੇ ਸਾਹਮਣੇ ਆ, ਜਿੱਥੇ ਇੱਕ ਕੈਨੇਡੀਅਨ ਸਿਟੀਜ਼ਨ ਨੂੰ ਇੰਡੀਆ ਦੀ ਸਰਕਾਰ ਦੇ ਦੁਆਰਾ ਅਸੈਸੀਨੇਟ ਕਰਵਾਇਆ ਗਿਆ ਭਾਈ ਹਰਦੀਪ ਸਿੰਘ ਨਿੱਝਰ ਹੁਣਾਂ ਨੂੰ, ਉੱਥੇ ਟੌਪ ਦੀਆਂ ਪਾਰਟੀਆਂ ਦੇ ਵਿੱਚੋਂ, ਟੌਪ ਦੀਆਂ ਤਿੰਨ ਪਾਰਟੀਆਂ ਦੇ ਵਿੱਚੋਂ ਇੱਕ ਨਿਊ ਡੈਮੋਕ੍ਰੇਟ ਪਾਰਟੀ ਐਨਡੀਪੀ ਦੇ ਲੀਡਰ ਜਗਮੀਤ ਸਿੰਘ ਦੇ ਪਿੱਛੇ ਕਿਸ ਤਰੀਕੇ ਦੇ ਨਾਲ ਹੱਥ ਧੋ ਕੇ ਸਰਕਾਰ ਪਈ ਸੀ ਵੀ ਉਹਨਾਂ ਨੂੰ ਵੀ ਸ਼ਾਇਦ ਮਾਰਨ ਬਾਰੇ ਉਹ ਸੋਚ ਰਹੇ ਸੀ ਜਾਂ ਉਹਨਾਂ ਨੂੰ ਕੀ ਕਰਨਾ ਸੀਗਾ, ਇਹ ਤਾਂ ਜਿਹੜੀਆਂ ਆਉਂਦੇ ਸਮੇਂ 'ਚ ਪਤਾ ਜਿਹੜਾ ਉਹ ਚੀਜ਼ਾਂ ਲੱਗ ਰਹੀਆਂ ਆ। ਪਰ ਅੰਡਰ ਸਰਵੇਲੈਂਸ ਭਾਰਤ ਸਰਕਾਰ ਦੇ ਜਿਹੜੇ ਹੱਥ ਠੋਕਿਆਂ ਦੇ ਦੁਆਰਾ ਉਹ ਸੀਗੇ, ਆਬਵੀਅਸਲੀ ਉਹਨਾਂ ਦੀ ਜਾਨ ਨੂੰ ਖਤਰਾ ਸੀਗਾ ਤੇ ਤਾਂ ਹੀ ਉਹਨਾਂ ਨੂੰ ਪੁਲਿਸ ਪ੍ਰੋਟੈਕਸ਼ਨ ਦਿੱਤੀ ਗਈ ਆ। ਅਜਿਹੇ ਮੌਕੇ ਮਾਰਕ ਕਾਰਨੀ ਦੇ ਉੱਤੇ ਕੈਨੇਡਾ ਦੇ ਉੱਤੇ ਹੋਰ ਵੀ ਦਬਾਅ ਜਿਹੜਾ ਉਹ ਵਧੇਗਾ ਵੀ ਭਾਈ ਤੁਸੀਂ ਇਸ ਬਾਬਤ ਕੀ ਕਰ ਰਹੇ ਆ, ਤੁਸੀਂ ਉਸ ਸਰਕਾਰ ਸਰਕਾਰ ਨੂੰ, ਉਸ ਬੰਦਿਆਂ ਨੂੰ ਤੁਸੀਂ ਇੱਥੇ ਸੱਦ ਰਹੇ ਆ ਜਿੱਥੇ ਜਿਹੜੇ ਕਿ ਇੱਥੇ ਤੁਹਾਡੀ ਆਮ ਲੋਕਾਂ ਤੋਂ ਲੈ ਕੇ ਇੱਥੋਂ ਦੇ ਜਿਹੜੇ ਪੋਲੀਟੀਕਲ ਲੀਡਰਸ ਦੀ ਅਸੈਸੀਨੇਸ਼ਨ, ਉਹਨਾਂ ਨੂੰ ਮਾਰਨ ਤੱਕ ਜਿਹੜੇ ਉਹ ਆਪਣੇ ਕਦਮ ਅੱਗੇ ਵਧਾ ਰਹੇ ਹੈਗੇ।
ਜੀ ਬਿਲਕੁਲ। ਇੰਡੀਅਨ ਹਾਈ ਕਮਿਸ਼ਨਰ ਜੋ ਓਟਾਵਾ ਦੇ ਵਿੱਚ ਆ, ਉਹਨਾਂ ਨੇ ਇਸ ਸੰਬੰਧ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਜਵਾਬ ਨਹੀਂ ਦਿੱਤਾ ਹੈਗਾ ਜਿਹੜੀ ਇਹ ਰਿਪੋਰਟ ਆਈ ਹੈਗੀ ਆ, ਪਰ Global News ਨੇ ਅੱਜ ਡਿਟੇਲ ਦੇ ਵਿੱਚ ਇਹ ਰਿਪੋਰਟ ਛਾਪੀ ਆ ਕਿਸ ਤਰ੍ਹਾਂ ਐਨਡੀਪੀ ਟੀ ਐਨਡੀਪੀ ਜੋ ਉੱਥੇ ਦੀ ਪਾਰਟੀ ਆ, ਉਹਦੇ ਲੀਡਰ ਜਗਮੀਤ ਸਿੰਘ ਨੂੰ ਭਾਰਤ ਸਰਕਾਰ ਨੇ ਮਾਰਨ ਦੇ ਲਈ ਜਿਹੜੇ ਬੰਦੇ ਆ ਉਹਦੇ ਪਿੱਛੇ ਛੱਡੇ ਹੋਏ ਸੀ, ਜਿਨ੍ਹਾਂ ਦੇ ਸਬੰਧ ਗੈਂਗਸ ਦੇ ਨਾਲ ਦੱਸੇ ਜਾ ਰਹੇ ਹੈਗੇ ਆ। ਸੋ ਇਸ ਕਿਉਂਕਿ ਹੁਣ ਜੀ ਸੈਵਨ ਮੀਟਿੰਗ ਹੋਣੀ ਆ, ਉਸ ਮੀਟਿੰਗ ਨੂੰ ਲੈ ਕੇ ਪ੍ਰਾਈਮ ਮਿਨਿਸਟਰ ਮੋਦੀ ਹੁਣਾਂ ਨੂੰ ਸੱਦਿਆ ਗਿਆ ਆ ਤੇ ਕਾਫੀ ਜ਼ਿਆਦਾ ਵਿਰੋਧ ਹੋ ਰਿਹਾ, ਖਾਸ ਕਰਕੇ ਸਿੱਖ ਕਮਿਊਨਿਟੀ ਵੱਲੋਂ ਵੀ ਇੱਕ ਪਾਸੇ ਤਾਂ ਸਿੱਖਾਂ ਨੂੰ ਮਾਰਿਆ ਜਾ ਰਿਹਾ ਹੈਗਾ, ਹਰਦੀਪ ਸਿੰਘ ਨਿੱਜਰ ਦਾ ਕਤਲ ਕੀਤਾ, ਜੇ ਉੱਥੇ ਦੀ ਇੱਕ ਆਪੋਜੀਸ਼ਨ ਪਾਰਟੀ ਦੇ ਹੈੱਡ ਨੂੰ ਮਾਰਨ ਦੀ ਕੋਸ਼ਿਸ਼ ਹੋਈ ਆ ਤੇ ਇਹ ਇੱਕ ਬਹੁਤ ਮਾੜੀ ਗੱਲ ਹੈਗੀ ਆ।
ਬਿਲਕੁਲ
ਸੋ ਇਸ ਸੰਬੰਧ ਦੇ ਵਿੱਚ ਜਿਹੜੇ ਸਿੱਖ ਆ ਉਹ ਇਹ ਕਹਿ ਰਹੇ ਆ ਵੀ ਬਿਲਕੁਲ ਗਲਤ ਕੀਤਾ ਕੈਨੇਡਾ ਦੀ ਸਰਕਾਰ ਨੇ। ਦਨੀਸ਼ ਸਿੰਘ ਪ੍ਰੈਜ਼ੀਡੈਂਟ ਜੋ ਵਰਲਡ ਸਿੱਖ ਆਰਗੇਨਾਈਜੇਸ਼ਨ ਦੇ ਆ, ਉਹਨਾਂ ਨੇ ਕਿਹਾ ਵੀ ਇੰਡੀਆ ਵਾਲਿਆਂ ਨੇ ਕੈਨੇਡਾ ਦੀ ਜੋ ਸੋਵਰਨਿਟੀ ਆ ਉਸ ਨੂੰ ਬਾਰ-ਬਾਰ ਵਾਇਲੇਟ ਕੀਤਾ ਹੈਗਾ ਤੇ ਕੈਨੇਡਾ ਦੀ ਨੈਸ਼ਨਲ ਸਿਕਿਉਰਿਟੀ ਨੂੰ ਅੰਡਰਮਾਈਨ ਕੀਤਾ ਹੈਗਾ ਤੇ ਕੈਨੇਡਾ ਵਾਲੇ ਬਾਰ-ਬਾਰ ਅਕਾਊਂਟੇਬਿਲਟੀ ਮੰਗਦੇ ਰਹੇ ਭਾਰਤੀ ਸਰਕਾਰ ਤੋਂ, ਉਹਨਾਂ ਨੇ ਕਦੇ ਵੀ ਜਿਹੜਾ ਚੱਜ ਨਾਲ ਕੋਆਪਰੇਟ ਨਹੀਂ ਕੀਤਾ ਹੈਗਾ। ਤੇ ਜਿਸ ਤਰੀਕੇ ਦੇ ਨਾਲ ਐਨਡੀਪੀ ਦੇ ਲੀਡਰ ਨੂੰ ਵਾਚ ਕੀਤਾ ਜਾ ਰਿਹਾ ਸੀ, ਉਹਨੂੰ ਮੇਬੀ ਮਾਰਨ ਦੀ ਕੋਸ਼ਿਸ਼ ਹੋ ਸਕਦੀ ਆ, ਤੇ ਇਹ ਇੱਕ ਤਰ੍ਹਾਂ ਦੇ ਨਾਲ ਸਿੱਖ ਕਮਿਊਨਿਟੀ ਦੇ ਨਾਲ ਬਿਟਰੇਲ ਹੈਗਾ ਵੀ ਤੁਸੀਂ ਮੋਦੀ ਨੂੰ ਜੀ ਸੈਵਨ ਮੀਟਿੰਗ ਦੇ ਵਿੱਚ ਸੱਦ ਰਹੇ ਆ ਤੇ ਇਹ ਕੈਨੇਡਾ ਦੀਆਂ ਕੋਰ ਡੈਮੋਕ੍ਰੈਟਿਕ ਵੈਲਿਊਜ਼ ਦੇ ਅਗੇਂਸਟ ਹੈਗਾ। ਆਰਸੀਐਮਪੀ ਦੇ ਕਮਿਸ਼ਨਰ ਮਾਈਕ ਡੂਹੇਮੇ ਨੇ ਨਿਊਜ਼ ਪ੍ਰੈਸ ਕਾਨਫਰੰਸ ਦੇ ਵਿੱਚ ਅਕਤੂਬਰ ਮਹੀਨੇ 'ਚ ਦੱਸਿਆ ਸੀ ਵੀ ਅਸੀਂ ਪੂਰੇ ਐਵੀਡੈਂਸ ਲੱਭੇ ਹੈਗੇ ਜਿਹਦੇ ਵਿੱਚ agents of the government of India ਉਹ ਹੋਮੋਸਾਈਡ ਤੇ ਵਾਇਲੈਂਟ ਐਕਟਸ ਦੇ ਵਿੱਚ ਇਨਵੋਲਵ ਹੈਗੇ ਆ। ਉਸ ਤੋਂ ਬਾਅਦ ਕੈਨੇਡਾ ਦੇ ਕਈ ਇੰਡੀਆ ਦੇ ਜਿਹੜੇ ਕੌਂਸਲੇਟ ਆਫਿਸ 'ਚ ਕੈਨੇਡਾ 'ਚ ਜੋ ਕੰਮ ਕਰਦੇ ਸੀ ਉਹਨਾਂ ਨੂੰ ਵਾਪਸ ਇੰਡੀਆ ਭੇਜ ਵੀ ਦਿੱਤਾ ਗਿਆ ਸੀਗਾ।
ਜੀ।
ਸੋ ਇਹ ਅੱਜ ਕਾਫੀ ਡਿਟੇਲ ਦੇ ਵਿੱਚ ਜਿਹੜੀ Global News ਆ ਉਹਨਾਂ ਨੇ ਇਹ ਰਿਪੋਰਟ ਛਾਪੀ ਹੈਗੀ ਆ।
ਰਿਪੋਰਟ ਛਾਪੀ ਜੀ।
ਸੋ ਇਹਦਾ ਅਸਰ ਤਾਂ ਕਾਫੀ ਹੋਊਗਾ।
ਪੈਣਾ ਵੀ ਚਾਹੀਦਾ ਹੈ ਹਰਜੋਤ ਸਿੰਘ ਜੀ, ਲੋਕਾਂ ਨੂੰ ਵੀ ਜਿਹੜੇ ਇਸ ਚੀਜ਼ ਦੇ ਵਿੱਚ ਰੌਲਾ ਪਾਉਣ ਦੀ ਜਿਹੜੀ ਜ਼ਰੂਰਤ ਆ ਵੀ ਇਹ ਚੱਲ ਕੀ ਰਿਹਾ ਹੈਗਾ ਆ, ਵੀ ਇਹ ਇਹ ਦੇਖੋ ਕਿਸ ਤਰੀਕੇ ਦੇ ਨਾਲ ਆ।
ਹਾਲਾਂਕਿ ਕੱਲ
Jagmeet Singh ਨੂੰ ਤਾਂ ਭਾਰਤ ਦੀ ਸਰਕਾਰ ਅੱਤਵਾਦੀ ਤੱਕ ਵੀ ਜਿਹੜੀ ਉਹ ਕਹਿੰਦੀ ਆ, ਉਹ ਆਪਾਂ ਨੂੰ ਪਤਾ ਹੈ ਕਿਉਂਕਿ ਉਹ ਸਿੱਖ ਹੋਮਲੈਂਡ ਦੇ ਖਾਲਿਸਤਾਨ ਦੀ ਹੱਕ ਦੀ ਸਿੱਖਾਂ ਦੇ ਨਾਲ ਹੋਏ ਧੱਕੇ ਦੀ ਜਿਹੜੀ ਉਹ ਗੱਲ ਪਾਰਲੀਮੈਂਟ ਤੱਕ ਜਿਹੜੀ ਉਹ ਕਰਦੇ ਰਹੇ ਆ, ਇੱਕ ਵੱਡੀ ਪਾਰਟੀ ਦੇ ਜਿਹੜੇ ਉਹ ਲੀਡਰ ਉਹ ਰਹੇ ਆ। ਆ ਹੁਣ ਰੀਸੈਂਟਲੀ ਆਪਾਂ ਦੇਖਿਆ ਵੀ ਚਲੋ ਲੋਕ ਹਰ ਇੱਕ ਤਰੀਕੇ ਦੇ ਨਾਲ ਵੱਖ-ਵੱਖ ਐਂਗਲਸ ਤੋਂ ਜਿਹੜੇ ਦੇਖ ਰਹੇ ਆ ਵੀ ਜੀ ਸੈਵਨ ਦੇ ਵਿੱਚ ਕਿਤੇ ਮੋਦੀ ਨੂੰ ਸੱਦ ਕੇ ਉਸ ਦੀ ਬੇਇੱਜ਼ਤੀ ਕਰਨੀ ਆ, ਹੋ ਸਕਦਾ ਉਹ ਚੀਜ਼ ਉਸ ਦੇ ਵਿੱਚ ਕੋਈ ਗੱਲ ਜਿਹੜੀ ਆ ਸੱਚਾਈ ਹੋਵੇ, ਪਰ ਇਹ ਇਹ ਵੀ ਚੀਜ਼ ਜਿਹੜੀ ਉਹ ਨਾਲ ਅਕਾਊਂਟੇਬਿਲਟੀ ਦੀ ਗੱਲ ਜਿਹੜੀ ਉਹ ਮਾੜੀ ਜੀ ਕਰ ਦਿੱਤੀ ਆ ਵੀ ਅਸੀਂ ਅਕਾਊਂਟੇਬਲ ਉਹਨਾਂ ਨੂੰ ਬਣਾਉਣਾ ਚਾਹੁੰਦੇ ਆ, ਅਸੀਂ ਆਰ ਸੀ ਐਮ ਪੀ ਦੀ ਇਨਵੈਸਟੀਗੇਸ਼ਨ 'ਚ ਉਹਨਾਂ ਦਾ ਉਹਨਾਂ ਨੂੰ ਕਿਹਾ ਵੀ ਤੁਸੀਂ ਸਾਥ ਜਿਹੜਾ ਉਹ ਦਿਓ, ਪਰ ਅਜੇ ਤੱਕ ਕਹਿੰਦੇ ਚੱਜ ਦੇ ਨਾਲ ਭਾਰਤ ਵਾਲੇ ਆ ਉਹ ਦੋ ਹਜ਼ਾਰ ਤੇਈ ਦੇ ਵਿੱਚ ਭਾਈ ਨਿੱਜਰ ਹੋਣਾ ਦੇ ਜਿਹੜੀ ਅਸੈਸੀਨੇਸ਼ਨ ਆ ਉਸ ਦੇ ਇਨਵੋਲਵਮੈਂਟ ਦੇ ਵਿੱਚ ਕੋਈ ਸਾਥ ਜਿਹੜਾ ਉਹ ਨਹੀਂ ਦੇ ਰਹੇ ਹੈਗੇ। ਆਉਂਦੇ ਕੁਝ ਦਿਨਾਂ ਦੇ ਵਿੱਚ ਹਰਜੋਤ ਸਿੰਘ ਜੀ ਉਹ ਜਿਹੜੇ ਚਾਰ ਜਣੇ ਫੜੇ ਸੀਗੇ ਭਾਈ ਨਿੱਜਰ ਹੋਣਾ ਦੇ ਅਸੈਸੀਨੇਸ਼ਨ ਦੇ ਮਾਮਲੇ ਦੇ ਵਿੱਚ, ਉਹਨਾਂ ਦੀ ਵੀ ਤਰੀਕ ਜਿਹੜੀ ਉਹ ਆ ਰਹੀ ਹੈਗੀ ਆ। ਸੋ ਆਰਸੀਐਮਪੀ ਤੋਂ ਲੈ ਕੇ ਕੈਨੇਡੀਅਨ ਸਰਕਾਰ ਦੇ ਬਹੁਤ ਸਾਰੇ ਹਿੱਸਿਆਂ ਦੇ ਵਿੱਚ ਕੈਨੇਡੀਅਨ ਲੋਕਾਂ ਦੇ ਵਿੱਚ ਇਸ ਚੀਜ਼ ਨੂੰ ਜ਼ਰੂਰ ਬਹੁਤ ਧਿਆਨ ਦੇ ਨਾਲ ਵਾਚਿਆ ਜਾ ਰਿਹਾ, ਦੇਖਿਆ ਜਾ ਰਿਹਾ ਆ ਵੀ ਇਹ ਸਾਰਾ ਕੁਝ ਕੀ ਜਿਹੜਾ ਉਹ ਹੋ ਰਿਹਾ। ਸੋ ਡੈਫੀਨਿਟਲੀ ਕੈਨੇਡੀਅਨ ਸਰਕਾਰ ਤੇ ਮਾਰਕ ਕਾਰਨੀ ਹੋਣਾ ਤੇ ਤੇ ਇਸ ਚੀਜ਼ ਨੂੰ ਲੈ ਕੇ ਜਿਹੜਾ ਹੋਰ ਵੀ ਜ਼ਿਆਦਾ ਦਬਾਅ ਜਿਹੜਾ ਉਹ ਜਿਹੜਾ ਉਹ ਬਣੇਗਾ। ਸੁਖ ਧਾਲੀਵਾਲ ਜਿਹੜੇ ਲਿਬਰਲ ਪਾਰਟੀ ਦੇ ਹੀ ਐਮਪੀ ਆ, ਉਹਨਾਂ ਨੇ ਮੋਦੀ ਦੇ ਨੂੰ ਸੱਦਾ ਦੇਣ ਤੋਂ ਬਾਅਦ ਦੇ ਵਿੱਚ ਜਿਹੜਾ ਉਹ ਕਿਹਾ ਆ ਵੀ ਇਹ ਇੱਕ ਗਲਤ ਮੈਸੇਜ ਕੈਨੇਡਾ ਦੇ ਦੁਆਰਾ ਜਿਹੜਾ ਉਹ ਦਿੱਤਾ ਜਾ ਰਿਹਾ ਆ, ਇਹ ਗੱਲ ਠੀਕ ਨਹੀਂ ਹੈਗੀ। ਕਹਿੰਦੇ ਵੀ ਇਹ ਜਿਹੜੇ ਕਨਸਟੀਚੁਐਂਟਸ ਆ ਉਹਨਾਂ ਨੂੰ ਵੀ ਜਿਹੜਾ ਉਸਨੇ ਇਹੀ ਚੀਜ਼ ਆਖੀ ਆ। ਮਾਰਕ ਕਾਰਨੀ ਉਹਨਾਂ ਨੇ ਕਿਹਾ ਸੀਗਾ ਵੀ ਕੰਟੀਨਿਊਡ ਲਾ ਐਨਫੋਰਸਮੈਂਟ ਡਾਇਲਾਗ ਤੇ ਡਿਸਕਸ਼ਨ ਸਿਕਿਉਰਿਟੀ ਕੰਸਰਨਸ ਨੂੰ ਲੈ ਕੇ ਜਿਹੜਾ ਹੋਊਗਾ। ਸੋ ਇਹ ਨਹੀਂ ਪਤਾ ਵੀ ਹੁਣ ਇਹ ਚੋਪੜ ਕੇ ਗੱਲ ਕੀਤੀ ਜਾ ਰਹੀ ਹੈ ਜਾਂ ਵਾਕਿਆ ਹੀ ਇਹਦੇ ਵਿੱਚ ਜਿਹੜੀ ਫੋਰਨ ਇੰਟਰਫੇਰੈਂਸ ਨੂੰ ਕਾਊਂਟਰ ਕਰਨ ਦੇ ਲਈ ਕੋਈ ਇਸ ਦੇ ਵਿੱਚ ਠੋਸ ਗੱਲਾਂ ਜਿਹੜੀਆਂ ਉਹ ਹੋਣਗੀਆਂ। ਮਾਰਕ ਕਾਰਨੀ ਪੋਲੀਟੀਸ਼ੀਅਨ ਤਾਂ ਨਹੀਂ, ਉਹ ਇੱਕ ਬਿਜ਼ਨਸਮੈਨ ਆ, ਇੱਕ ਬੈਂਕਰ ਆ, ਉਹ ਮਾਰਕੀਟਸ ਦੇ ਹਿਸਾਬ ਦੇ ਨਾਲ ਆਪਣੇ ਜਿਹੜੇ ਵਿਚਾਰ ਉਹ ਕਰ ਰਹੇ ਆ। ਇਹ ਚੀਜ਼ਾਂ ਨੂੰ ਜਿਹੜਾ ਹੁਣ ਵਾਚਣ ਦੀ ਜਿਹੜੀ ਉਹ ਜ਼ਰੂਰਤ ਹੈਗੀ ਆ। ਇੱਕ ਜਿਹੜੀ ਚਿੱਠੀ World Sikh Organisation Canada, Sikh Sikh Federation B C, Gurdwara Council Ontario, Gurdwara Committee Quebec, Sikh Council, ਇਹਨਾਂ ਸਾਰਿਆਂ ਨੇ ਜਿਹੜੀ ਇੱਕ ਚਿੱਠੀ ਵੀ ਜਿਹੜੀ ਆ ਉਹ ਲਿਖ ਕੇ ਘੱਲੀ ਆ ਵੀ ਇੱਦਾਂ ਦੀ ਜਿਹੜੀ ਇਨਵੀਟੇਸ਼ਨ ਆ ਉਹ ਇੱਕ ਗਲਤ ਚੀਜ਼ ਆ, ਜਿਹੜੇ ਕਿ ਆ ਕੇ ਕੈਨੇਡੀਅਨਸ ਨੂੰ ਇੱਥੇ ਮਾਰ ਰਹੇ ਆ, ਕੈਨੇਡਾ ਦੇ ਪ੍ਰਿੰਸੀਪਲਸ ਨੂੰ ਅੰਡਰਮਾਈਨ ਕਰਦੇ ਆ। ਤੇ ਅੱਜ ਕਹਿੰਦੇ ਆ ਵੀ ਉਹਨਾਂ ਨੇ ਪਾਰਲੀਮੈਂਟ ਹਿੱਲ ਦੇ ਉੱਤੇ ਇੱਕ ਨਿਊਜ਼ ਕਾਨਫਰੰਸ ਵੀ ਜਿਹੜੀ ਉਹ ਰੱਖੀ ਹੈਗੀ ਆ। ਸੋ ਉਹਦੇ ਵਿੱਚ ਕੀ ਹੋਰ ਗੱਲਾਂ ਸ਼ੇਅਰ ਹੁੰਦੀਆਂ ਆ, ਉਹ ਵੀ ਆਪਾਂ ਬਾਅਦ ਦੇ ਵਿੱਚ ਆਪਣੇ ਦਰਸ਼ਕਾਂ ਸਰੋਤਿਆਂ ਦੇ ਨਾਲ ਸਾਂਝ ਪਾਵਾਂਗੇ।
ਪਰਸੋਂ ਇੱਕ ਕੈਨੇਡਾ ਦੀ ਮੈਂਬਰ ਪਾਰਲੀਮੈਂਟ ਜੋ ਐਨਡੀਪੀ ਦੀ ਪਾਰਟੀ ਨੂੰ ਬਿਲੋਂਗ ਕਰਦੀ ਆ, ਉਹਨਾਂ ਪਾਰਲੀਮੈਂਟ ਦੇ ਵਿੱਚ ਪੁੱਛਿਆ ਸੀ ਭਈ ਇਹ ਬਹੁਤ ਮਾੜੀ ਗੱਲ ਆ ਵੀ ਤੁਸੀਂ ਸਿੱਖਾਂ ਨਾਲ ਬਟਰੇ ਕੀਤਾ ਆ, ਵੀ ਜਿੱਦਾਂ ਇੰਡੀਆ ਦੀ ਸਰਕਾਰ ਨੇ ਸਿੱਖਾਂ ਨੂੰ ਮਾਰਨਾ ਸ਼ੁਰੂ ਕੀਤਾ ਸੀ ਜੋ ਆਪਣੇ ਹੱਕ ਦੀ ਗੱਲ ਕਰਦੇ, ਤੇ ਤੁਸੀਂ ਉੱਥੇ ਦੇ ਪ੍ਰਾਈਮ ਮਿਨਿਸਟਰ ਨੂੰ ਸੱਦ ਰਹੇ ਹੋ। ਉਸ ਤੋਂ ਬਾਅਦ ਕਹਿੰਦੀ ਗੱਲਾਂ ਇਹ ਨਹੀਂ, ਹੁਣ ਤੁਸੀਂ ਸਾਊਦੀ ਅਰੇਬੀਆ ਦਾ ਜਿਹੜਾ ਹੈੱਡ ਹੈਗਾ ਉਹਨੂੰ ਵੀ ਸੱਦ ਰਹੇ ਆ, ਵੀ ਇਹ ਇੱਕ ਜੋਕ ਬਣਿਆ ਹੋਇਆ। ਸੋ ਉਸ ਤੋਂ ਬਾਅਦ ਜੋ ਕੈਨੇਡਾ ਦੀ ਜੋ ਫੋਰਨ ਮਿਨਿਸਟਰ ਹੈਗੀ ਆ, ਉਹਨ ਜਵਾਬ ਵੀ ਦਿੱਤਾ ਸੀ ਵੀ ਨਹੀਂ, ਜਿਹੜੀਆਂ ਸਾਡੀਆਂ ਐਗਰੀਮੈਂਟ ਹੋਏ ਆ ਉਹਦੇ ਮੁਤਾਬਕ ਇੰਡੀਆ ਨੂੰ ਪੂਰੀ ਤਰ੍ਹਾਂ ਕੋਆਪਰੇਟ ਕਰਨਾ ਪਊਗਾ। ਹੁਣ ਕਿੰਨਾ ਸਮਾਂ ਹੋ ਗਿਆ ਹਰਦੀਪ ਸਿੰਘ ਨਿੱਜਰ ਹੋਣਾ ਦੇ ਕਤਲ ਹੋਏ ਨੂੰ, ਤੇ ਹਜੇ ਤੱਕ ਵੀ ਕੁਛ ਨਹੀਂ ਨਿਕਲਿਆ।
ਦੋ ਹਜ਼ਾਰ ਤੇਈ ਚ।
ਪਰ ਕੈਨੇਡਾ ਦੀ ਪੁਲਿਸ ਇਹ ਪੂਰਾ ਯਕੀਨ ਕਰਦੀ ਆ ਇਸ ਆਰਟੀਕਲ ਦੇ ਮੁਤਾਬਕ, Global News ਦੇ ਮੁਤਾਬਕ, ਵੀ ਭਾਰਤ ਦੀ ਸਰਕਾਰ ਇੰਡੀਆ ਦੇ ਗੈਂਗ ਮੈਂਬਰਸ ਜਿਹੜੇ ਹੈਗੇ ਆ, ਖਾਸ ਕਰਕੇ ਬਿਸ਼ਨੋਈ ਗਰੁੱਪ ਦੇ, ਜਿਨ੍ਹਾਂ ਦਾ ਸੰਬੰਧ ਅਮਿਤ ਸ਼ਾਹ ਦੇ ਨਾਲ ਆ, ਅਮਿਤ ਸ਼ਾਹ ਮੋਦੀ ਹੁਣਾਂ ਦਾ ਰਾਈਟ ਹੈਂਡ ਮੈਨ ਆ, ਉਹ ਅਪਰੂਵ ਕਰਦੇ ਹੈਗੇ ਆ ਕੋਈ ਵੀ ਆਪਰੇਸ਼ਨ। ਇੰਡੀਆ ਵਾਲੇ ਪਰ ਇਸ ਨੂੰ ਡਿਨਾਈ ਕਰ ਰਹੇ ਹੈਗੇ ਆ।
ਛੇ ਡਿਪਲੋਮੈਟਸ ਇੰਡੀਆ ਦੇ ਇਸੇ ਚੱਕਰ ਦੇ ਵਿੱਚ ਕੈਨੇਡਾ ਵਾਲਿਆਂ ਨੇ ਪਿਛਲੇ ਸਮੇਂ 'ਚ ਕੱਢੇ ਸੀਗੇ। ਸੋ ਇਹ ਜਿਹੜਾ ਇਸ਼ੂ ਆ ਹੁਣ ਜੀ ਸੈਵਨ ਦੇ ਉੱਤੇ, ਇਹ ਇੰਟਰਨੈਸ਼ਨਲ ਲੈਵਲ ਦੇ ਉੱਤੇ ਕਾਫੀ ਜ਼ੋਰ ਫੜ ਗਿਆ ਤੇ ਆਹ ਰੀਸੈਂਟ ਜਿਹੜੀ ਅੱਜ ਖਬਰ Global News ਨੇ ਇਹ ਛਾਪਤੀ ਪਈ ਉੱਥੇ ਦਾ ਇੱਕ ਇਲੈਕਟਡ ਆਪੋਜੀਸ਼ਨ ਪਾਰਟੀ ਦਾ ਲੀਡਰ, ਉਹਨੂੰ ਜਿਹੜਾ ਵਾਚ ਕਰ ਰਹੇ ਸੀ ਪਈ ਉਹਨੂੰ ਕਿਸ ਤਰ੍ਹਾਂ ਮਾਰਨਾ ਆ, ਇਹ ਇੱਕ ਹੁਣ ਪੂਰਾ ਜਿੱਦਾਂ ਬੰਬਸ਼ੈਲ ਹੀ ਹੈਗਾ।
ਬੰਬਸ਼ੈਲ ਰਿਪੋਰਟ।
ਸੋ ਜਦੋਂ ਹੁਣ ਪ੍ਰੈਸ ਕਾਨਫਰੰਸ ਹੋਊਗੀ, ਉਹਦੇ ਵਿੱਚ ਫਿਰ ਚੰਗਾ ਜਿਹੜਾ ਮੈਨੂੰ ਲੱਗਦਾ ਆ ਵੀ ਐਕਸਪੋਜ਼ ਹੋਊਗਾ ਵੀ ਕਿਸ ਤਰ੍ਹਾਂ ਜਿਹੜੇ ਲੋਕ ਆ ਉਹ ਇਨਵੋਲਵ ਹੈਗੇ ਆ।
ਜੀ, ਤੇ ਹਰਜੋਤ ਸਿੰਘ ਜੀ, ਆਪਾਂ ਐਮਪੀ ਦੀ ਜਿਹੜਾ ਛੋਟਾ ਜਿਹਾ ਭਾਸ਼ਣ ਆ, ਮਿੰਟ ਕੁ ਦਾ ਆ, ਉਹ ਆਪਾਂ ਆਪਣੇ ਸਰੋਤਿਆਂ ਦਰਸ਼ਕਾਂ ਨੂੰ ਸੁਣਾ ਵੀ ਦਿੰਦੇ ਆ। ਹੈਦਰ ਮੈਕਫਰਸਨ ਜਿਹੜੇ ਐਮਪੀ ਆ, ਉਹਨਾਂ ਨੇ ਇਹ ਜਿਹੜਾ ਸਵਾਲ ਪਾਰਲੀਮੈਂਟ ਦੇ ਵਿੱਚ ਖੜ ਕੇ ਜਿਹੜਾ ਉਹ ਕੀਤਾ ਸੀ। ਆਓ ਉਹ ਜਿਹੜਾ ਸਵਾਲ ਤੇ ਉਹਨਾਂ ਦੀ ਜਿਹੜੀ ਹੁਣ ਨਵੀਂ ਫੋਰਨ ਮਿਨਿਸਟਰ ਆ ਉਹਦਾ ਕੀ ਜਵਾਬ ਸੀਗਾ, ਉਹ ਆਪਾਂ ਸੁਣਦੇ ਹਾਂ।
Member for Edmonton Strathcona.
Mister Speaker, Canadians were shocked to learn that Indian Prime Minister Modi has been invited to the G seven meetings here. This is deeply troubling and hurtful for the Sikh community and for all Canadians that are concerned about human rights and foreign interference. And now, now we find out that the Saudi leader has also been invited. This G seven is becoming, honestly, it's becoming a showcase of tyrants. Will this prime minister rescind those invitations and make sure that the people coming to this G seven believe in human rights and believe in people, not profits?
The Honourable Minister of Foreign Affairs.
Mister Speaker, the Prime Minister and I have spoken with our Indian counterparts, and there has been an agreement for continued law enforcement dialogue. I will say, Mister Speaker, that the G seven is a critical forum for global leaders to have productive and frank discussions. The R C M P's independent investigation is ongoing, and in this country, the rule of law will never be compromised. We will always stand up for the safety and security of Canadians. Thank you.
ਜੀ ਹਰਜੋਤ ਸਿੰਘ ਜੀ, ਉਹਨਾਂ ਨੇ ਕਹਿ ਤਾਂ ਦਿੱਤਾ ਆ ਵੀ ਆਪਾਂ ਵੀ ਸਾਰੇ ਕੈਨੇਡੀਅਨਸ ਦੀ ਸਿਕਿਉਰਿਟੀ ਦੇ ਲਈ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਕਰਾਂਗੇ। ਅਨੀਤਾ ਆਨੰਦ ਜਿਹੜੇ ਮਿਨਿਸਟਰ ਹੈਗੇ ਨੇ ਫੋਰਨ ਅਫੇਅਰਸ ਦੇ। ਸੋ ਹੁਣ ਲੋਕਾਂ ਨੂੰ ਉਮੀਦਾਂ ਨੇ, ਆਸਾਂ ਨੇ ਵੀ ਕੀ ਇਸ ਦੇ ਵਿੱਚ ਅੱਗੇ ਜਿਹੜਾ ਉਹ ਜਿਹੜਾ ਉਹ ਬਣਦਾ ਹੈਗਾ ਆ, ਪਰ ਇਸ ਰਿਪੋਰਟ ਨੇ ਇੱਕ ਵਾਰੀ ਫੇਰ ਕਾਫੀ ਵੱਡੀ ਜਿਹੜੀ ਸਨਸਨੀ ਆ ਉਹ ਟੋਟਲ ਫੈਲਾ ਦਿੱਤੀ ਹੈਗੀ ਆ। ਜੀ।